DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ।
40 ਮੁਕਤਿਆਂ ਮਾਤਾ ਭਾਗ ਕੌਰ ਜੀ ਨੂੰ ਸਰਦਾ ਤੇ ਸਤਿਕਾਰ ਭੇਟ ਕਰਨ ਆਈ ਹੋਈ ਸਮੂਹ ਸਾਧ ਸੰਗਤ ਜੀ, ਸਟੇਜ ਤੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਹੀ ਸਤਿਕਾਰਯੋਗ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਸਾਹਮਣੇ ਬੈਠੇ ਪੰਡਾਲ ਦੇ ਵਿੱਚ ਪਿੰਡ ਪਿੰਡ ਤੋਂ ਆਏ ਅਕਾਲੀ ਵਰਕਰ ਆਗੂ ਸਾਹਿਬਾਨ, ਬੁਲਾਓ ਫਤਿਹ।
ਸ਼ਹੀਦਾਂ ਦੀ ਧਰਤੀ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਮੌਜੂਦ ਹਾਂ, ਜਿੱਥੇ ਅਕਾਲੀ ਦਲ ਦੇ ਵੱਲੋਂ ਸਿਆਸੀ ਕਾਨਫਰੰਸ ਕੀਤੀ ਜਾ ਰਹੀ ਹੈ। 2027 ਦੀਆਂ ਆਮ ਚੋਣਾਂ ਨੂੰ ਲੈ ਕੇ ਇੱਕ ਆਖਰੀ ਕਾਨਫਰੰਸ ਹੈ, ਕਿਉਂਕਿ ਜਦੋਂ 2027 ਦੇ ਵਿੱਚ ਆਮ ਚੋਣਾਂ ਹੋਣੀਆਂ ਨੇ, ਉਸ ਤੋਂ ਪਹਿਲਾਂ ਕੋਡ ਆਫ ਕੰਡਕਟ ਲੱਗ ਜਾਣਾ ਤੇ ਕਾਨਫਰੰਸ ਜਿਹੜੀ ਨਹੀਂ ਹੋਣੀ। ਤਾਂ ਸਿਆਸੀ ਕਾਨਫਰੰਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਕਾਲੀ ਦਲ ਦੇ ਵਰਕਰ ਜਿਹੜੇ ਨੇ ਉਹ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਆ। ਤੁਸੀਂ ਦੇਖ ਸਕਦੇ ਹੋ, ਅਕਾਲੀ ਦਲ ਦੇ ਆਗੂ ਇੰਨੇ ਜ਼ਿਆਦਾ ਇੱਥੇ ਵੱਧਦੇ ਨਜ਼ਰ ਆ ਰਹੇ, ਭੀੜ ਤੁਸੀਂ ਦੇਖ ਰਹੇ ਹੋ ਬੇਕਾਬੂ ਹੁੰਦੀ ਹੋਈ ਨਜ਼ਰ ਆ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਜੋਸ਼ ਤੁਹਾਡਾ, ਬਰਕੰਦੀ ਸਾਹਿਬ ਕਹਿ ਰਹੇ ਸੀ ਕਿ ਹੁਣ ਨਹੀਂ ਰੁਕਦੇ ਇਹ ਕਾਫਲਾ।
ਤਾਂ ਧੱਕੇ ਦੇ ਨਾਲ ਪੰਡਾਲ ਦੇ ਅੰਦਰ ਵੜਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ ਅਕਾਲੀ ਵਰਕਰਾਂ ਦੇ ਵੱਲੋਂ।
ਬਾਈ ਜੀ, ਜਿਵੇਂ ਜਿਵੇਂ ਅਕਾਲੀ ਦਲ ਦੇ ਕਾਫਲੇ ਅਪ ਹੋ ਰਹੇ ਨੇ, ਉਵੇਂ ਉਵੇਂ ਵਿਰੋਧੀਆਂ ਦੇ ਬੀਪੀ ਲੋ ਹੋ ਰਹੇ ਨੇ।
ਹਾਲਾਂਕਿ 13 ਹਲਕਿਆਂ ਦਾ ਵਿੱਚ 13 ਹਲਕਿਆਂ ਦਾ ਇਕੱਠ ਹੈ ਜਿਹੜਾ ਕਿ ਇੱਥੇ ਕੀਤਾ ਗਿਆ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ। ਤਾਂ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿਸ ਤਰ੍ਹਾਂ ਦੇ ਹਾਲਾਤ ਨੇ ਦੇਖੇ ਜਾ ਸਕਦੇ ਨੇ।
ਅਕਾਲੀ ਦਲ
ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਕਾਲੀ ਦਲ ਦੇ ਵਰਕਰ
ਹੁਣ ਵਿਰੋਧੀਆਂ ਦੇ ਮੋਢੇ ਤੇ ਚੜ੍ਹਿਆ, ਕਿਉਂਕਿ ਜਿਵੇਂ ਪਿਛਲੇ 9 ਸਾਲ, ਪਹਿਲਾਂ 5 ਸਾਲ ਕਾਂਗਰਸ ਨੇ, ਫਿਰ 4 ਸਾਲ ਨਕਲੀ ਇਨਕਲਾਬੀਆਂ ਨੇ, ਝੂਠ ਦੇ ਬਦਲਾਵ ਨੇ, ਜਿਵੇਂ punjab ਦੇ ਨਾਲ punjab ਦੇ ਹਰ ਵਰਗ ਦੇ ਨਾਲ ਠੱਗੀ ਮਾਰੀ ਆ, ਹੁਣ punjab ਦੇ ਹਰ ਵਰਗ ਨੂੰ, ਭਾਵੇਂ punjab ਦੇ ਨੌਜਵਾਨ ਨੇ, ਭਾਵੇਂ ਮੁਲਾਜ਼ਮ ਨੇ, ਕਿਸਾਨ ਨੇ, ਮਜ਼ਦੂਰ ਨੇ, ਵਪਾਰੀ ਨੇ, ਹਰ ਵਰਗ ਨੂੰ ਇਹ ਲੱਗਦਾ, ਹਰ ਵਰਗ ਆਸ ਰੱਖਦਾ ਕਿ ਜੇ ਸਾਡਾ ਕੁਝ ਕੋਈ ਸਵਾਰ ਸਕਦਾ ਤਾਂ ਅਕਾਲੀ ਦਲ ਸਵਾਰ ਸਕਦਾ।
ਸਿਆਸੀ ਕਾਨਫਰੰਸ ਤੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅਨੁਮਾਨ ਲਗਾਇਆ ਗਿਆ ਸੀ ਕਿ 20 ਤੋਂ 22 ਹਜ਼ਾਰ ਅਕਾਲੀ ਦਲ ਦੇ ਵਰਕਰ ਇੱਥੇ ਪਹੁੰਚਣਗੇ, ਪਰ ਜਿਸ ਤਰ੍ਹਾਂ ਦੇ ਨਾਲ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਨੇ, ਠਾਠਾ ਮਾਰਦਾ ਇਕੱਠ ਦੇਖਣ ਨੂੰ ਮਿਲ ਰਿਹਾ, ਤਾਂ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿੰਨੀ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਕਾਲੀ ਦਲ ਦੇ ਵਰਕਰ ਸਿਆਸੀ ਕਾਨਫਰੰਸ ਦੇ ਵਿੱਚ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਔਰ ਜਿਹੜੀ ਡੀ ਬਣਾਈ ਗਈ ਸੀ, ਉਹ ਡੀ ਵੀ ਜਿਹੜੀ ਪੂਰੀ ਤਰ੍ਹਾਂ ਦੇ ਨਾਲ ਭਰ ਚੁੱਕੀ ਹੋਈ ਹੈ, ਉਸ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਜਿੱਥੇ ਡੀ ਬਣਾਈ ਗਈ ਸੀ ਉੱਥੇ ਵੀ ਅਕਾਲੀ ਦਲ ਦੇ ਆਗੂ ਬੈਠੇ ਹੋਏ ਨਜ਼ਰ ਆ ਰਹੇ ਨੇ।
ਅਕਾਲੀ ਦਲ ਦੇ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਦੀ ਅਗਵਾਈ ਦੇ ਵਿੱਚ punjab ਦੇ ਬਦਲੇ ਕਾਫਲੇ ਨੂੰ punjab ਦੇ ਵਿੱਚ ਪਿੰਡ ਪਿੰਡ ਤੋਂ, ਮੋੜ ਮੋੜ ਤੋਂ ਅਕਾਲੀ ਦਲ ਦੀਆਂ ਹੋ ਰਹੀਆਂ ਉਹਨਾਂ ਦੀ ਅਗਵਾਈ ਦੇ ਵਿੱਚ ਗੱਲਾਂ ਨੂੰ ਦੇਖਦੇ ਹੋਏ ਅੱਜ ਬਦਲਾਅ ਬੌਂਦਲਿਆ ਫਿਰਦਾ, ਭਗਵੰਤ ਮਾਨ ਬੌਂਦਲਿਆ ਫਿਰਦਾ।
ਦੂਜੇ ਪਾਸੇ ਜੇਕਰ ਸਟੇਜ ਦੀ ਗੱਲ ਕਰੀਏ ਤਾਂ ਸਟੇਜ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਬਲਵਿੰਦਰ ਸਿੰਘ ਭੂੰਦੜ, ਦਲਜੀਤ ਸਿੰਘ ਚੀਮਾ, ਮਹੇਸ਼ਿੰਦਰ ਸਿੰਘ ਗਰੇਵਾਲ, ਸਿਕੰਦਰ ਸਿੰਘ ਮਲੂਕਾ, ਐਨ.ਕੇ. ਸ਼ਰਮਾ ਤੋਂ ਇਲਾਵਾ ਹੋਰ ਕਈ ਅਕਾਲੀ ਦਲ ਦੇ ਵੱਡੇ ਆਗੂ ਸਟੇਜ ਦੇ ਉੱਤੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਕੁਝ ਹੀ ਦੇਰ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਇੱਥੇ ਪਹੁੰਚ ਰਹੇ ਨੇ ਔਰ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝੀਂਝਰ ਦੇ ਵੱਲੋਂ ਸੰਗਤ ਨੂੰ ਜਿਹੜਾ ਸੰਬੋਧਨ ਹੈ ਉਹ ਕੀਤਾ ਜਾ ਰਿਹਾ ਹੈ।
ਜੇ ਕੋਈ ਜਾ ਕੇ ਆ ਦਿੱਲੀ ਤੋਂ ਮੈਨੂੰ ਪਤਾ ਲੱਗਿਆ ਜਿਹੜੀਆਂ ਟੀਮਾਂ ਨੇ ਕਹਿੰਦੇ ਕਾਪੀ ਪੈਨ ਲੈ ਕੇ ਉਹ ਭਗਵੰਤ ਮਾਨ ਨੂੰ ਪੁੱਛਦੀਆਂ ਨੇ ਕਿ ਪੰਜਾਬ ਦੇ ਵਿੱਚ 4 ਸਾਲਾਂ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਲਈ ਕੀ ਕੀਤਾ?
ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਠਾਠਾ ਮਾਰਦਾ ਇਕੱਠ ਹੈ। 2027 ਦੇ ਵਿੱਚ ਅਕਾਲੀ ਦਲ ਦੇ ਵੱਲੋਂ ਆਪਣੀ ਸਿਆਸੀ ਜ਼ਮੀਨ ਜੋ ਖੋ ਚੁੱਕੀ ਸੀ, ਉਸ ਨੂੰ ਦੁਬਾਰਾ
ਕਹਿੰਦਾ ਹੈ ਸੁਖਬੀਰ ਬਾਦਲ। ਕੋਈ ਸਵਾਲ ਪੁੱਛ ਲਓ ਉਹਨੂੰ, ਇੱਕੋ ਜਵਾਬ ਆ, ਕਹਿੰਦਾ ਸੁਖਬੀਰ ਬਾਦਲ।
ਤਿਆਰ ਕਰਨ ਦੇ ਲਈ ਇੱਕ ਕਾਨਫਰੰਸ ਕੀਤੀ ਗਈ ਹੈ। ਤਾਂ ਹਾਲਾਂਕਿ ਅਕਾਲੀ ਦਲ ਦੇ ਭਾਈਵਾਲ ਰਹੀ ਪਹਿਲਾਂ ਭਾਜਪਾ, ਉਹ ਵੀ ਇਸ ਵਾਰ ਮਾਘੀ ਦੇ ਮੇਲੇ ਤੇ ਸਿਆਸੀ ਕਾਨਫਰੰਸ ਕਰ ਰਹੀ ਹੈ।
ਕਹਿੰਦੇ ਵੀ ਪੰਜਾਬ 'ਚ ਕੋਈ ਏਅਰਪੋਰਟ, ਕੋਈ ਕਾਲਜ, ਕੋਈ ਸਕੂਲ, ਕੋਈ ਹਸਪਤਾਲ, ਕੋਈ ਨਵੀਂ ਸੜਕ ਬਣਾਈ ਆ?
ਪਹਿਲੀ ਸਿਆਸੀ ਕਾਨਫਰੰਸ ਹੈ ਔਰ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਸਿਆਸੀ ਕਾਨਫਰੰਸ ਰੱਖੀ ਗਈ।
ਜਵਾਬ ਆਉਂਦਾ, ਕਹਿੰਦਾ ਸੁਖਬੀਰ ਬਾਦਲ। ਹੋਰ ਕੋਈ ਦੂਜਾ ਜਵਾਬ ਨਹੀਂ ਆਉਂਦਾ।
ਹਾਲਾਂਕਿ ਕਾਂਗਰਸ ਦੇ ਵੱਲੋਂ ਇਸ ਕਾਨਫਰੰਸ ਤੋਂ ਦੂਰੀ ਹੈ ਜਿਹੜੀ ਉਹ ਬਣਾਈ ਗਈ ਹੈ।
ਉਹਦਾ ਕਾਰਨ ਇੱਕੋ ਆ, ਕਿਉਂਕਿ ਚੱਪੇ ਚੱਪੇ ਤੇ ਬਣੀਆਂ ਹੋਈਆਂ ਸੜਕਾਂ, ਏਅਰਪੋਰਟ, ਹਸਪਤਾਲ, ਸਕੂਲ, ਕਾਲਜ।
ਤਾਂ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਅਕਾਲੀ ਦਲ ਦੀ ਸਿਆਸੀ ਕਾਨਫਰੰਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਕਾਲੀ ਦਲ ਦੇ ਵਰਕਰਾਂ ਦਾ ਠਾਠਾ ਮਾਰਦਾ ਜਿਹੜਾ ਹੜ੍ਹ ਹੈ ਉਹ ਇੱਥੇ ਦੇਖਣ ਨੂੰ ਮਿਲ ਰਿਹਾ ਹੈ।
ਅੱਜ ਹਾਲਾਤ ਇਹ ਨੇ, ਦੇਖੋ ਸੋਚ ਦਾ ਫਰਕ ਕਿੰਨਾ। ਮੈਂ ਖਾਸ ਕਰਕੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਫਰਕ ਦੇਖੋ ਸੋਚ ਦਾ।
ਅਕਾਲੀ ਵਰਕਰਾਂ ਦਾ ਹੜ੍ਹ ਹੈ ਜਿਹੜਾ ਉਹ ਇੱਥੇ ਦੇਖਣ ਨੂੰ ਮਿਲ ਰਿਹਾ। ਤਾਂ ਮੈਂ ਆਪਣੇ ਸਹਿਯੋਗੀ ਸਲਮਾਨ ਨੂੰ ਕਹੂੰਗਾ ਕਿ ਸਾਰੇ ਪਾਸੇ ਘੁਮਾ ਕੇ ਤਸਵੀਰਾਂ ਦਿਖਾਈਆਂ ਜਾਣ, ਕਿਸ ਤਰ੍ਹਾਂ ਦੇ ਨਾਲ ਅਕਾਲੀ ਦਲ ਦੇ ਵਰਕਰ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਕਾਲੀ ਦਲ ਦੀ ਸਿਆਸੀ ਕਾਨਫਰੰਸ ਦੇ ਵਿੱਚ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ।
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸਵਰਗੀ, ਪ੍ਰਕਾਸ਼ ਸਿੰਘ ਬਾਦਲ ਜੀ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ। ਵਿਕਾਸ ਕਿਹਨੂੰ ਕਹਿੰਦੇ ਸੀ? ਉਹ ਵਿਕਾਸ ਕਹਿੰਦੇ ਸੀ ਵੱਡੇ ਵੱਡੇ ਬਿਜਲੀ ਦੇ ਥਰਮਲ ਪਲਾਂਟ ਲਾ ਕੇ ਕਹਿੰਦੇ ਸੀ ਕਿ ਪੰਜਾਬ ਦਾ ਵਿਕਾਸ ਕਰਿਆ।
ਔਰ ਦੂਜੇ ਪਾਸੇ ਸਟੇਜ ਤੋਂ ਲਗਾਤਾਰ ਸੰਬੋਧਨ ਕੀਤਾ ਜਾ ਰਿਹਾ ਅਕਾਲੀ ਆਗੂਆਂ ਦੇ ਵੱਲੋਂ ਕਿ 2027 ਦੇ ਵਿੱਚ ਅਕਾਲੀ ਸਰਕਾਰ ਹੈ ਉਹ ਬਣਦੀ ਹੋਈ ਨਜ਼ਰ ਆ ਰਹੀ ਹੈ।
ਤੇ ਆ ਇਹਨਾਂ ਦੇ ਆ ਝੂਠ ਵਾਲਿਆਂ ਦੇ ਵਿਕਾਸ ਨੂੰ ਸੁਣ ਲਓ।
ਤਾਂ ਤੁਸੀਂ ਦੇਖ ਸਕਦੇ ਹੋ ਅਕਾਲੀ ਵਰਕਰਾਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਜੋਸ਼ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ।
ਪਤੰਦਰ ਟਰਾਂਸਫਾਰਮਾਂ ਦੇ ਰੀਬਨ ਕੱਟ ਕੇ ਉਹਨੂੰ ਇਹ ਵਿਕਾਸ ਕਹੀ ਜਾਂਦੇ ਨੇ।
ਨਾਅਰੇਬਾਜ਼ੀ ਹੈ ਉਹ ਕੀਤੀ ਜਾ ਰਹੀ ਹੈ, ਹੱਥਾਂ ਦੇ ਵਿੱਚ ਅਕਾਲੀ ਦਲ ਦੇ ਝੰਡੇ ਫੜ ਕੇ
ਇਹ ਹਾਲਾਤ ਦੇਖੋ। ਕੋਈ ਸਮਾਂ ਸੀ ਅਕਾਲੀ ਦਲ ਕਾਲਜ ਬਣਾਉਂਦਾ ਸੀ, ਯੂਨੀਵਰਸਿਟੀਆਂ ਬਣਾਉਂਦਾ ਸੀ, ਸਕੂਲ ਬਣਾਉਂਦਾ ਸੀ, ਤੇ ਪਤੰਦਰ ਟਾਇਲਟਾਂ ਦੇ ਵਿੱਚ ਲਾ ਕੇ ਬੱਲਮ ਨੂੰ ਇਹ ਵਿਕਾਸ ਕਹੀ ਜਾਂਦੇ ਨੇ।
ਖੁਸ਼ੀ ਜ਼ਾਹਰ ਉਹ ਕੀਤੀ ਜਾ ਰਹੀ ਹੈ। ਤਾਂ ਅਕਾਲੀ ਦਲ ਦੇ ਵਰਕਰਾਂ ਦੇ ਚਿਹਰੇ ਤੇ ਇੱਕ ਵੱਖਰੀ ਜਿਹੜੀ ਖੁਸ਼ੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਜੇਕਰ ਅਕਾਲੀ ਦਲ ਦੀਆਂ ਪਿਛਲੀਆਂ ਕਾਨਫਰੰਸਾਂ ਦੀ ਗੱਲ ਕਰੀਏ, ਪਿਛਲੀ ਵਾਰ ਦੀ ਕਾਨਫਰੰਸ ਦੀ ਗੱਲ ਕਰੀਏ ਤਾਂ ਉਦੋਂ ਇੱਕ ਛੋਟਾ ਇਕੱਠ ਰੱਖਿਆ ਗਿਆ ਸੀ, ਪਰ ਹੁਣ ਇਸ ਤਰ੍ਹਾਂ ਦੇ ਨਾਲ ਅਕਾਲੀ ਦਲ ਲਗਾਤਾਰ ਉੱਭਰਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਜ਼ਿਲ੍ਹਾ ਪਰਿਸ਼ਦ ਦੇ ਬਲਾਕ ਸੰਮਤੀਆਂ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਅਕਾਲੀ ਦਲ ਦੇ ਵੱਲੋਂ ਜਿੱਤ ਪ੍ਰਾਪਤ ਕੀਤੀ ਗਈ ਹੈ, ਉਸ ਤੋਂ ਬਾਅਦ ਅਕਾਲੀ ਦਲ ਲਗਾਤਾਰ ਫਾਰਮ ਦੇ ਵਿੱਚ ਆਉਂਦਾ ਹੋਇਆ ਨਜ਼ਰ ਆ ਰਿਹਾ ਔਰ ਅਕਾਲੀ ਦਲ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ 2027 ਦੇ ਵਿੱਚ ਉਹ ਸਰਕਾਰ ਬਣਾਉਣ ਦੇ ਲਈ ਜਾ ਰਹੇ ਨੇ।
ਸੋਚ ਦਾ ਫਰਕ ਦੇਖੋ। ਸੋ ਇਸ ਲਈ ਚਾਹੇ ਡਿਵੈਲਪਮੈਂਟ ਹੈ, ਚਾਹੇ ਲੋਕ ਭਲਾਈ ਸਕੀਮਾਂ ਨੇ, ਕਿਸੇ ਵੀ ਲੈਵਲ ਤੇ ਇਹ ਝੂਠ ਦੇ ਇਨਕਲਾਬੀ ਆਪਣਾ ਮੁਕਾਬਲਾ ਨਹੀਂ ਕਰ ਸਕਦੇ। ਅੱਜ ਭਗਵੰਤ ਮਾਨ ਜਦੋਂ ਹਰ ਮੁੱਦੇ ਤੇ ਫੇਲ ਹੋ ਚੁੱਕਿਆ, ਨਾ ਪੰਜਾਬ ਦਾ ਨੌਜਵਾਨਾਂ ਨੇ ਸੰਭਾਲਿਆ, ਨਾ education, ਨਾ ਨੌਕਰੀਆਂ।
ਹਾਲਾਂਕਿ ਚਰਚਾਵਾਂ ਇਹ ਵੀ ਚੱਲ ਰਹੀਆਂ ਨੇ ਕਿ ਭਾਜਪਾ ਤੇ ਅਕਾਲੀ ਦਲ ਦਾ ਅਲਾਈਅੰਸ ਹੈ ਉਹ ਵੀ ਹੋ ਸਕਦਾ ਹੈ, ਪਰ ਜੇਕਰ DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ ਸ਼ਹੀਦਾਂ ਦੀ ਧਰਤੀ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਮੌਜੂਦ ਹਾਂ, ਜਿੱਥੇ ਅਕਾਲੀ ਦਲ ਦੇ ਵੱਲੋਂ ਸਿਆਸੀ ਕਾਨਫਰੰਸ ਉਹ ਕੀਤੀ ਜਾ ਰਹੀ ਹੈ।
ਅੱਜ ਉਹ ਹਰ ਤਰ੍ਹਾਂ ਦੇ ਧਾਰਮਿਕ ਮੁੱਦੇ ਨੂੰ ਉਲਝਾ ਕੇ ਚੱਕ 40 ਮੁੱਕਿਆਂ ਮਾਤਾ ਭਾਗ ਕੌਰ ਜੀ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਆਈ ਹੋਈ ਸਮੂਹ ਸਾਧ ਸੰਗਤ ਜੀ, ਸਟੇਜ ਤੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਹੀ ਸਤਿਕਾਰਯੋਗ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਸਾਹਮਣੇ ਬੈਠੇ ਪੰਡਾਲ ਦੇ ਵਿੱਚ ਪਿੰਡ ਪਿੰਡ ਤੋਂ ਆਏ ਅਕਾਲੀ ਵਰਕਰ ਆਗੂ ਸਾਹਿਬਾਨ, ਬੁਲਾਓ ਫਤਿਹ।
2027 ਦੀਆਂ ਆਮ ਚੋਣਾਂ ਨੂੰ ਲੈ ਕੇ ਇੱਕ ਆਖਰੀ ਕਾਨਫਰੰਸ ਹੈ, ਕਿਉਂਕਿ ਜਦੋਂ 2027 ਦੇ ਵਿੱਚ ਆਮ ਚੋਣਾਂ ਹੋਣੀਆਂ ਨੇ ਉਸ ਤੋਂ ਪਹਿਲਾਂ ਕੋਡ ਆਫ ਕੰਡਕਟ ਲੱਗ ਜਾਣਾ, ਤਾਂ ਇਹ ਕਾਨਫਰੰਸ ਜਿਹੜੀ ਨਹੀਂ ਹੋਣੀ। ਤਾਂ ਸਿਆਸੀ ਕਾਨਫਰੰਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਕਾਲੀ ਦਲ ਦੇ ਵਰਕਰ ਜਿਹੜੇ ਨੇ ਉਹ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਆ। ਤੁਸੀਂ ਦੇਖ ਸਕਦੇ ਹੋ ਅਕਾਲੀ ਦਲ ਦੇ ਆਗੂ ਇੰਨੇ ਜ਼ਿਆਦਾ ਇੱਥੇ ਵੱਧਦੇ ਨਜ਼ਰ ਆ ਰਹੇ, ਭੀੜ ਤੁਸੀਂ ਦੇਖ ਰਹੇ ਹੋ ਬੇਕਾਬੂ ਹੁੰਦੀ ਹੋਈ ਨਜ਼ਰ ਆ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਜੋਸ਼ ਤੁਹਾਡਾ, ਬਰਕੰਦੀ ਸਾਹਿਬ ਕਹਿ ਰਹੇ ਸੀ ਕਿ ਹੁਣ ਨਹੀਂ ਰੁਕਦੇ ਇਹ ਕਾਫਲਾ।
ਤਾਂ ਧੱਕੇ ਦੇ ਨਾਲ ਪੰਡਾਲ ਦੇ ਅੰਦਰ ਵੜਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ ਅਕਾਲੀ ਵਰਕਰਾਂ ਦੇ ਵੱਲੋਂ।
ਬਾਈ ਜੀ, ਜਿਵੇਂ ਜਿਵੇਂ ਅਕਾਲੀ ਦਲ ਦੇ ਕਾਫਲੇ ਅਪ ਹੋ ਰਹੇ ਨੇ, ਉਵੇਂ ਉਵੇਂ ਵਿਰੋਧੀਆਂ ਦੇ ਬੀਪੀ ਲੋ ਹੋ ਰਹੇ ਨੇ।
ਹਾਲਾਂਕਿ 13 ਹਲਕਿਆਂ ਦਾ ਵਿੱਚ 13 ਹਲਕਿਆਂ ਦਾ ਇਕੱਠ ਹੈ ਜਿਹੜਾ ਕਿ ਇੱਥੇ ਕੀਤਾ ਗਿਆ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ। ਤਾਂ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿਸ ਤਰ੍ਹਾਂ ਦੇ ਹਾਲਾਤ ਨੇ ਦੇਖੇ ਜਾ ਸਕਦੇ ਨੇ।
ਅਕਾਲੀ ਦਲ
ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਕਾਲੀ ਦਲ ਦੇ ਵਰਕਰ
ਹੁਣ ਵਿਰੋਧੀਆਂ ਦੇ ਮੋਢੇ ਤੇ ਚੜ੍ਹਿਆ, ਕਿਉਂਕਿ ਜਿਵੇਂ ਪਿਛਲੇ 9 ਸਾਲ, ਪਹਿਲਾਂ 5 ਸਾਲ ਕਾਂਗਰਸ ਨੇ ਫਿਰ ਆਹ 4 ਸਾਲ ਨਕਲੀ ਇਨਕਲਾਬੀਆਂ ਨੇ, ਝੂਠ ਦੇ ਬਦਲਾਵ ਨੇ ਜਿਵੇਂ punjab ਦੇ ਨਾਲ punjab ਦੇ ਹਰ ਵਰਗ ਦੇ ਨਾਲ ਠੱਗੀ ਮਾਰੀ ਆ।
ਸਿਆਸੀ ਕਾਨਫਰੰਸ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅਨੁਮਾਨ ਲਗਾਇਆ ਗਿਆ ਸੀ ਕਿ 20 ਤੋਂ 22,000 ਅਕਾਲੀ ਦਲ ਦੇ ਵਰਕਰ ਇੱਥੇ ਪਹੁੰਚਣਗੇ, ਪਰ ਜਿਸ ਤਰ੍ਹਾਂ ਦੇ ਨਾਲ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਨੇ, ਠਾਠਾ ਮਾਰਦਾ ਇਕੱਠ ਦੇਖਣ ਨੂੰ ਮਿਲ ਰਿਹਾ, ਤਾਂ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿੰਨੀ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਕਾਲੀ ਦਲ ਦੇ ਵਰਕਰ ਸਿਆਸੀ ਕਾਨਫਰੰਸ ਦੇ ਵਿੱਚ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ।
ਹੁਣ punjab ਦੇ ਹਰ ਵਰਗ ਨੂੰ, ਭਾਵੇਂ punjab ਦੇ ਨੌਜਵਾਨ ਨੇ, ਭਾਵੇਂ ਮੁਲਾਜ਼ਮ ਨੇ, ਕਿਸਾਨ ਨੇ, ਮਜ਼ਦੂਰ ਨੇ, ਵਪਾਰੀ ਨੇ, ਹਰ ਵਰਗ ਨੂੰ ਇਹ ਲੱਗਦਾ, ਹਰ ਵਰਗ ਆਸ ਰੱਖਦਾ ਕਿ ਜੇ ਸਾਡਾ ਕੁਝ ਕੋਈ ਸਵਾਰ ਸਕਦਾ ਤਾਂ ਅਕਾਲੀ ਦਲ ਸਵਾਰ ਸਕਦਾ।
ਔਰ ਜਿਹੜੀ ਡੀ ਬਣਾਈ ਗਈ ਸੀ, ਉਹ ਡੀ ਵੀ ਜਿਹੜੀ ਪੂਰੀ ਤਰ੍ਹਾਂ ਦੇ ਨਾਲ ਭਰ ਚੁੱਕੀ ਹੋਈ ਹੈ। ਉਸ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਸੀਂ ਦੇਖ ਸਕਦੇ ਹੋ ਜਿੱਥੇ ਡੀ ਬਣਾਈ ਗਈ ਸੀ ਉੱਥੇ ਵੀ ਅਕਾਲੀ ਦਲ ਦੇ ਆਗੂ ਬੈਠੇ ਹੋਏ ਨਜ਼ਰ ਆ ਰਹੇ।
ਅਕਾਲੀ ਦਲ ਦੇ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਦੀ ਅਗਵਾਈ ਦੇ ਵਿੱਚ punjab ਦੇ ਵੱਧਦੇ ਕਾਫਲੇ ਨੂੰ, punjab ਦੇ ਵਿੱਚ ਪਿੰਡ ਪਿੰਡ ਤੋਂ, ਮੋੜ ਮੋੜ ਤੋਂ ਅਕਾਲੀ ਦਲ ਦੀਆਂ ਹੋ ਰਹੀਆਂ ਉਹਨਾਂ ਦੀ ਅਗਵਾਈ ਦੇ ਵਿੱਚ ਗੱਲਾਂ ਨੂੰ ਦੇਖਦੇ ਹੋਏ ਅੱਜ ਬਦਲਾਅ ਬੌਂਦਲਿਆ ਫਿਰਦਾ, ਭਗਵੰਤ ਮਾਨ ਬੌਂਦਲਿਆ ਫਿਰਦਾ।
ਔਰ ਦੂਜੇ ਪਾਸੇ ਜੇਕਰ ਸਟੇਜ ਦੀ ਗੱਲ ਕਰੀਏ ਤਾਂ ਸਟੇਜ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਬਲਵਿੰਦਰ ਸਿੰਘ ਭੂੰਦੜ, ਦਲਜੀਤ ਸਿੰਘ ਚੀਮਾ, ਮਹੇਸ਼ਿੰਦਰ ਸਿੰਘ ਗਰੇਵਾਲ, ਸਿਕੰਦਰ ਸਿੰਘ ਮਲੂਕਾ, ਐਨ.ਕੇ. ਸ਼ਰਮਾ ਤੋਂ ਇਲਾਵਾ ਹੋਰ ਕਈ ਅਕਾਲੀ ਦਲ ਦੇ ਵੱਡੇ ਆਗੂ ਸਟੇਜ ਦੇ ਉੱਤੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਕੁਝ ਹੀ ਦੇਰ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਹ ਵੀ ਇੱਥੇ ਪਹੁੰਚ ਰਹੇ ਨੇ ਔਰ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝੀਂਜਰ ਦੇ ਵੱਲੋਂ ਸੰਗਤ ਨੂੰ ਜਿਹੜਾ ਸੰਬੋਧਨ ਹੈ ਉਹ ਕੀਤਾ ਜਾ ਰਿਹਾ ਹੈ।
ਜੇ ਕੋਈ ਜਾ ਕੇ ਆ ਦਿੱਲੀ ਤੋਂ ਮੈਨੂੰ ਪਤਾ ਲੱਗਿਆ ਜਿਹੜੀਆਂ ਟੀਮਾਂ ਆਈਆਂ ਨੇ ਕਦੇ ਕਾਪੀ ਪੈਨ ਲੈ ਕੇ, ਉਹ ਭਗਵੰਤ ਮਾਨ ਨੂੰ ਪੁੱਛਦੀਆਂ ਨੇ ਕਿ punjab ਦੇ ਵਿੱਚ 4 ਸਾਲਾਂ ਦੇ ਵਿੱਚ punjab ਦੇ ਨੌਜਵਾਨਾਂ ਲਈ ਕੀ ਕੀਤਾ ਗਿਆ ਹੈ?
ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਠਾਠਾ ਮਾਰਦਾ ਇਕੱਠ ਹੈ। 2027 ਦੇ ਵਿੱਚ ਅਕਾਲੀ ਦਲ ਦੇ ਵੱਲੋਂ ਆਪਣੀ ਸਿਆਸੀ ਜ਼ਮੀਨ ਜੋ ਖੋ ਚੁੱਕੀ ਸੀ ਉਸ ਨੂੰ ਦੁਬਾਰਾ
ਸੁਖਬੀਰ ਬਾਦਲ ਕੋਈ ਸਵਾਲ ਪੁੱਛ ਲਓ, ਉਹਨੂੰ ਇੱਕੋ ਜਵਾਬ ਆ, ਕਹਿੰਦਾ ਸੁਖਬੀਰ ਬਾਦਲ।
ਤਿਆਰ ਕਰਨ ਦੇ ਲਈ ਇੱਕ ਕਾਨਫਰੰਸ ਕੀਤੀ ਗਈ ਹੈ। ਤਾਂ ਹਾਲਾਂਕਿ ਅਕਾਲੀ ਦਲ ਦੇ ਭਾਈਵਾਲ ਰਹੀ ਪਹਿਲਾਂ ਭਾਜਪਾ, ਉਹ ਵੀ ਇਸ ਵਾਰ ਮਾਘੀ ਦੇ ਮੇਲੇ ਤੇ ਸਿਆਸੀ ਕਾਨਫਰੰਸ ਕਰ ਰਹੀ ਹੈ।
ਕਹਿੰਦੇ ਵੀ punjab 'ਚ ਕੋਈ ਏਅਰਪੋਰਟ, ਕੋਈ ਕਾਲਜ, ਕੋਈ ਸਕੂਲ, ਕੋਈ ਹਸਪਤਾਲ, ਕੋਈ ਨਵੀਂ ਸੜਕ ਬਣਾਈ ਆ?
ਪਹਿਲੀ ਸਿਆਸੀ ਕਾਨਫਰੰਸ ਹੈ ਔਰ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਸਿਆਸੀ ਕਾਨਫਰੰਸ ਰੱਖੀ ਗਈ।
ਜਵਾਬ ਆਉਂਦਾ ਇਕੱਲਾ ਸੁਖਬੀਰ ਬਾਦਲ, ਹੋਰ ਕੋਈ ਦੂਜਾ ਜਵਾਬ ਨਹੀਂ ਆਉਂਦਾ।
ਹਾਲਾਂਕਿ ਕਾਂਗਰਸ ਦੇ ਵੱਲੋਂ ਇਸ ਕਾਨਫਰੰਸ ਤੋਂ ਦੂਰੀ ਹੈ ਜਿਹੜੀ ਉਹ ਬਣਾਈ ਗਈ ਹੈ।
ਉਹਦਾ ਕਾਰਨ ਇੱਕੋ ਆ, ਕਿਉਂਕਿ ਚੱਪੇ ਚੱਪੇ ਤੇ ਬਣੀਆਂ ਹੋਈਆਂ ਸੜਕਾਂ, ਏਅਰਪੋਰਟ, ਹਸਪਤਾਲ, ਸਕੂਲ, ਕਾਲਜ।
ਤਾਂ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਅਕਾਲੀ ਦਲ ਦੀ ਸਿਆਸੀ ਕਾਨਫਰੰਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਕਾਲੀ ਦਲ ਦੇ ਵਰਕਰਾਂ ਦਾ ਠਾਠਾ ਮਾਰਦਾ ਜਿਹੜਾ ਹੜ੍ਹ ਹੈ ਉਹ ਇੱਥੇ ਦੇਖਣ ਨੂੰ ਮਿਲ ਰਿਹਾ ਹੈ।
ਅੱਜ ਹਾਲਾਤ ਇਹ ਨੇ, ਦੇਖੋ ਸੋਚ ਦਾ ਫਰਕ ਕਿੰਨਾ। ਮੈਂ ਖਾਸ ਕਰਕੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਫਰਕ ਦੇਖੋ ਸੋਚ ਦਾ।
ਅਕਾਲੀ ਵਰਕਰਾਂ ਦਾ ਹੜ੍ਹ ਹੈ ਜਿਹੜਾ ਉਹ ਇੱਥੇ ਦੇਖਣ ਨੂੰ ਮਿਲ ਰਿਹਾ। ਤਾਂ ਮੈਂ ਆਪਣੇ ਸਹਿਯੋਗੀ ਸਲਮਾਨ ਨੂੰ ਕਹੂੰਗਾ ਕਿ ਸਾਰੇ ਪਾਸੇ ਘੁਮਾ ਕੇ ਤਸਵੀਰਾਂ ਦਿਖਾਈਆਂ ਜਾਣ, ਕਿਸ ਤਰ੍ਹਾਂ ਦੇ ਨਾਲ ਅਕਾਲੀ ਦਲ ਦੇ ਵਰਕਰ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਕਾਲੀ ਦਲ ਦੀ ਸਿਆਸੀ ਕਾਨਫਰੰਸ ਦੇ ਵਿੱਚ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ।
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸਵਰਗੀ, ਪ੍ਰਕਾਸ਼ ਸਿੰਘ ਬਾਦਲ ਜੀ, ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ। ਵਿਕਾਸ ਕਿਹਨੂੰ ਕਹਿੰਦੇ ਸੀ? ਉਹ ਵਿਕਾਸ ਕਹਿੰਦੇ ਸੀ ਵੱਡੇ ਵੱਡੇ ਬਿਜਲੀ ਦੇ ਥਰਮਲ ਪਲਾਂਟ ਲਾ ਕੇ ਕਹਿੰਦੇ ਸੀ ਕਿ punjab ਦਾ ਵਿਕਾਸ ਕਰਿਆ।
ਔਰ ਦੂਜੇ ਪਾਸੇ ਸਟੇਜ ਤੋਂ ਲਗਾਤਾਰ ਸੰਬੋਧਨ ਕੀਤਾ ਜਾ ਰਿਹਾ ਅਕਾਲੀ ਆਗੂਆਂ ਦੇ ਵੱਲੋਂ ਕਿ 2027 ਦੇ ਵਿੱਚ ਅਕਾਲੀ ਸਰਕਾਰ ਹੈ ਉਹ ਬਣਦੀ ਹੋਈ ਨਜ਼ਰ ਆ ਰਹੀ ਹੈ।
ਤੇ ਆ ਇਹਨਾਂ ਦੇ ਆ ਝੂਠ ਵਾਲਿਆਂ ਦੇ ਵਿਕਾਸ ਨੂੰ ਸੁਣ ਲਓ, ਪਤੰਦਰ ਟਰਾਂਸਫਾਰਮਾਂ ਦੇ ਰੀਬਨ ਕੱਟ ਕੇ ਉਹਨੂੰ ਇਹ ਵਿਕਾਸ ਕਹੀ ਜਾਂਦੇ ਨੇ।
ਤਾਂ ਤੁਸੀਂ ਦੇਖ ਸਕਦੇ ਹੋ ਅਕਾਲੀ ਵਰਕਰਾਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਜੋਸ਼ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਨਾਅਰੇਬਾਜ਼ੀ ਹੈ ਉਹ ਕੀਤੀ ਜਾ ਰਹੀ ਹੈ, ਹੱਥਾਂ ਦੇ ਵਿੱਚ ਅਕਾਲੀ ਦਲ ਦੇ ਝੰਡੇ ਫੜ ਕੇ
ਇਹ ਹਾਲਾਤ ਦੇਖੋ, ਕੋਈ ਸਮਾਂ ਸੀ ਅਕਾਲੀ ਦਲ ਕਾਲਜ ਬਣਾਉਂਦਾ ਸੀ, ਯੂਨੀਵਰਸਿਟੀਆਂ ਬਣਾਉਂਦਾ ਸੀ, ਸਕੂਲ ਬਣਾਉਂਦਾ ਸੀ, ਤੇ ਪਤੰਦਰ ਟਾਇਲਟਾਂ ਦੇ ਵਿੱਚ ਲਾ ਕੇ ਬੱਲਬ ਨੂੰ ਉਹ ਵਿਕਾਸ ਕਹੀ ਜਾਂਦੇ ਨੇ।
ਖੁਸ਼ੀ ਜ਼ਾਹਰ ਉਹ ਕੀਤੀ ਜਾ ਰਹੀ ਹੈ। ਤਾਂ ਅਕਾਲੀ ਦਲ ਦੇ ਵਰਕਰਾਂ ਦੇ ਚਿਹਰੇ ਤੇ ਇੱਕ ਵੱਖਰੀ ਜਿਹੜੀ ਖੁਸ਼ੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਜੇਕਰ ਅਕਾਲੀ ਦਲ ਦੀਆਂ ਪਿਛਲੀਆਂ ਕਾਨਫਰੰਸਾਂ ਦੀ ਗੱਲ ਕਰੀਏ, ਪਿਛਲੀ ਵਾਰ ਦੀ ਕਾਨਫਰੰਸ ਦੀ ਗੱਲ ਕਰੀਏ ਤਾਂ ਉਦੋਂ ਇੱਕ ਛੋਟਾ ਇਕੱਠ ਰੱਖਿਆ ਗਿਆ ਸੀ, ਪਰ ਹੁਣ ਇਸ ਤਰ੍ਹਾਂ ਦੇ ਨਾਲ ਅਕਾਲੀ ਦਲ ਲਗਾਤਾਰ ਉੱਭਰਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀਆਂ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਅਕਾਲੀ ਦਲ ਦੇ ਵੱਲੋਂ ਜਿੱਤ ਪ੍ਰਾਪਤ ਕੀਤੀ ਗਈ ਹੈ, ਉਸ ਤੋਂ ਬਾਅਦ ਅਕਾਲੀ ਦਲ ਲਗਾਤਾਰ ਫਾਰਮ ਦੇ ਵਿੱਚ ਆਉਂਦਾ ਹੋਇਆ ਨਜ਼ਰ ਆ ਰਿਹਾ ਔਰ ਅਕਾਲੀ ਦਲ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ 2027 ਦੇ ਵਿੱਚ ਉਹ ਸਰਕਾਰ ਬਣਾਉਣ ਦੇ ਲਈ ਜਾ ਰਹੇ ਨੇ।
ਸੋਚ ਦਾ ਫਰਕ ਦੇਖੋ। ਸੋ ਇਸ ਲਈ ਚਾਹੇ ਡਿਵੈਲਪਮੈਂਟ ਹੈ, ਚਾਹੇ ਲੋਕ ਭਲਾਈ ਸਕੀਮਾਂ ਨੇ, ਕਿਸੇ ਵੀ ਲੈਵਲ ਤੇ ਇਹ ਝੂਠ ਦੇ ਇਨਕਲਾਬੀ ਆਪਣਾ ਮੁਕਾਬਲਾ ਨਹੀਂ ਕਰ ਸਕਦੇ। ਅੱਜ ਭਗਵੰਤ ਮਾਨ ਜਦੋਂ ਹਰ ਮੁੱਦੇ ਤੇ ਫੇਲ ਹੋ ਚੁੱਕਿਆ, ਨਾ punjab ਦਾ ਨੌਜਵਾਨਾਂ ਦਾ ਸਵਾਰਿਆ, ਨਾ education, ਨਾ ਨੌਕਰੀਆਂ।
ਹਾਲਾਂਕਿ ਚਰਚਾਵਾਂ ਇਹ ਵੀ ਚੱਲ ਰਹੀਆਂ ਨੇ ਕਿ ਭਾਜਪਾ ਤੇ ਅਕਾਲੀ ਦਲ ਦਾ ਅਲਾਇੰਸ ਹੈ ਉਹ ਵੀ ਹੋ ਸਕਦਾ ਹੈ, ਪਰ ਜੇਕਰ
ਅੱਜ ਉਹ ਹਰ ਤਰ੍ਹਾਂ ਦੇ ਧਾਰਮਿਕ ਮੁੱਦੇ ਨੂੰ ਉਲਝਾ ਕੇ ਚੱਕ।